ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਸੇਰਾ ਸਿੰਘ ਸੰਧੂ ਕੋਲ ਪਹੁੰਚ ਚੁੱਕੇ ਆ, ਪਿੰਡ ਰਵਾਲ, ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਨਜ਼ਦੀਕ ਇਹਨਾਂ ਨੂੰ ਪੈਂਦਾ ਫਤਿਹਗੜ੍ਹ ਚੂੜੀਆਂ। ਤੇ ਦੂਜੀ ਵੀਡੀਓ ਬਣਨ ਲੱਗੀ ਨਵੇਂ ਸਾਲ ਤੋਂ ਬਾਅਦ। ਬਾਈ ਨੇ ਸਾਰਾ ਮਾਲ ਹੀ ਬਸ ਫੁਰਦ ਕਰਾਤੀ ਆ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ।
ਮੈਂ ਨਾ ਮੈਚਿੰਗ ਕਰਕੇ ਰੱਖਦੇ, ਜਦੋਂ ਮਰਜ਼ੀ ਆ ਜਾਓ। ਮੈਚਿੰਗ ਕਰਕੇ ਤੇ ਜਿਹੜਾ ਹਾਸਾ ਵਾ ਬਸ ਇਹੀ ਦਿਲ ਨੂੰ ਵੱਸਦਾ ਜਾ ਕੇ, ਨਹੀਂ?
ਹੋਰ ਸੁਣਾਓ?
ਹੋਰ ਸੁਣਾਓ, ਸਭ ਠੀਕ ਠਾਕ?
ਕਿਰਪਾ ਮਹਾਰਾਜ ਬਾਬਾ ਬੁੱਢਾ ਸਾਹਿਬ ਦੀ, ਸ਼ੁਕਰ ਆ ਮਾਲਕ ਦਾ ਸੰਦੀਪ ਵੀਰ। ਵਧੀਆ।
ਨਵੇਂ ਸਾਲ ਦੀ ਸ਼ੁਰੂਆਤ ਕਿਵੇਂ ਰਹੀ?
ਨਵੇਂ ਸਾਲ ਦੀ ਸ਼ੁਰੂਆਤ ਜਦੋਂ ਤੂੰ ਆਇਆ ਸਾਡੇ ਕੋਲ 5 ਤਰੀਕ ਨੂੰ, 5 ਤੋਂ ਪਹਿਲਾਂ ਤਾਂ 10-12 ਮਹੀਆਂ ਵੇਚ ਗਈਆਂ ਸੀ।
ਹਾਂ, ਹਾਂ।
ਵੀਡੀਓ ਪਾਈ ਪਰਸੋਂ ਆਪਣੀ, ਮਾਲ ਗਿਆ ਮਿੰਟੋ ਮਿੰਟੀ। ਅੱਛਾ। ਬੂਰੀ ਗਈ ਆਪਣੀ, ਬੜੇ ਹੀ ਸੰਦੀਪ ਵੀਰ ਫੋਨ ਆਇਆ, ਆਪਾਂ ਕਹਿੰਦੇ ਨਾ ਮੁੱਲ, ਹਾਂਜੀ। ਚੀਜ਼ ਦਾ ਮੁੱਲ ਪੈਂਦਾ ਸੰਦੀਪ ਵੀਰ।
ਹਾਂ।
ਮੋਗੇ ਲਾਗੇ ਡੱਲਾ ਪਿੰਡ ਆ, ਵਿਚਾਰਿਆਂ ਦੂਜੀ ਕੋਈ ਘਰ ਰਾਤੀਂ ਘੱਲੀ ਉਹਨਾਂ ਨੂੰ, ਇੱਕ ਦੋ ਦਿਨ ਉਹਨਾਂ ਬਾਹਰੋਂ ਪੈਸੇ ਆਉਣੇ ਸੀ।
ਹਾਂਜੀ, ਹਾਂਜੀ।
ਵੀਰ ਹੋਣਾਂ ਮਹੀਆਂ 8-10 ਲੈਣੀਆਂ, ਇੱਕ ਫੌਜੀ ਤਿੰਮੋ ਵਾਲੀ ਕੋ ਗਈ ਸੀ, ਇੱਕ ਗੁਰਸ਼ਿੰਦਰ ਕੋ ਕਹਿੰਦਾ ਹੋਰੇ ਖੜੀ ਆ। ਹਾਂਜੀ। ਤੀਜੀ ਕੁ ਮਹੀਂ ਲਈ ਆਪਣੇ ਕੋਲ ਨਾ, ਕੋਈ ਉਹਨਾਂ ਵਿਚਾਰਿਆਂ ਦੂਜੀ ਗੱਲ ਨਹੀਂ ਕੀਤੀ, ਕਹਿੰਦਾ ਵੀ ਠੀਕ ਆ, ਚੀਜ਼ ਦਾ ਮੁੱਲ ਪੈਂਦਾ। ਗਿਆ ਕੱਲ ਪੈਸੇ ਗਿਣ ਕੇ ਦੇ ਦਿੱਤੇ, 1000 ਰੁਪਇਆ ਛੋਟ ਕਰਾ ਤੇ।
ਇੱਕ ਭੈਣ ਨੇ ਤੁਹਾਡੇ ਸ਼ੇਅਰ ਬਣਾ ਕੇ ਲਿਆ, ਕਹਿੰਦਾ ਕਿ ਵੀਰ ਜੀ ਆਹ ਲਿਖ ਰਿਹਾ ਸ਼ੇਰੇ ਲਈ।
ਅੱਛਾ, ਅੱਛਾ।
ਹਾਂ, ਕਹਿੰਦੇ ਕਿ ਮੈਂ ਉਹ ਲਿਖ ਕੇ ਭੇਜਿਆ ਨੇ ਟਾਈਟਲ। ਅੱਛਾ। ਕਹਿੰਦਾ ਆਹ ਲਿਖਣਾ ਵਾ, ਕਹਿੰਦਾ ਸ਼ੇਰੇ ਨੇ।
ਠੀਕ ਆ।
ਤੇ ਮੈਂ ਕਿਹਾ ਜੀ ਕੋਈ ਗੱਲ ਨੀ, ਜ਼ਰੂਰ ਲਿਖਾਂਗੇ।
ਸਰਪ੍ਰਾਈਜ਼ ਰੱਖਣਾ ਆਪਣੇ ਲਈ, ਆਪਣੇ ਲਈ ਸਰਪ੍ਰਾਈਜ਼।
ਹਾਂ, ਉਹ ਦੱਸਣਾ ਨਹੀਂ ਅਜੇ ਤੁਹਾਨੂੰ, ਉਹ ਵੀ ਲਿਖਾਂਗੇ।
ਠੀਕ ਆ।
ਚਲੋ ਧੰਨਵਾਦ ਕਰੋ ਉਹਨਾਂ ਦਾ ਵੀ।
ਧੰਨਵਾਦ ਜੀ, ਧੰਨਵਾਦ। ਜਿਹੜੀ ਵੀ ਭੈਣ ਹੈਗੀ ਆਪਣੀ ਵੱਡੀ ਛੋਟੀ, ਧੰਨਵਾਦ ਉਹਦਾ, ਪਿਆਰ ਕਰਦੇ ਸੰਦੀਪ ਵੀਰ।
ਬਿਲਕੁਲ, ਬਿਲਕੁਲ, ਬਿਲਕੁਲ। ਪਿਆਰ ਕਰਦੇ, ਸਹੀ।
ਆਹੋ, ਬੜਾ ਸੋਹਣਾ ਕੰਮ 2-2.5 ਸਾਲ ਹੋ ਗਏ ਚੱਲਣ ਡਿਆ ਮਹਾਰਾਜ ਦੀ ਬਾਬਾ ਬੁੱਢਾ ਸਾਹਿਬ, ਚੰਗਾ ਕਰੀਏ ਤੇ ਤਾਂ ਹੀ ਚੱਲਣ ਡਿਆ ਸੰਦੀਪ ਵੀਰ।
ਬਿਲਕੁਲ ਜੀ, ਬਿਲਕੁਲ।
ਸਾਰੇ ਭਰਾਵਾਂ ਨੇ ਵੱਡਿਆਂ ਛੋਟਿਆਂ ਸੋਹਣੇ ਸੋਹਣੇ ਕਮੈਂਟ ਕੀਤੇ ਯਾਰ ਕੀ ਸੰਦੀਪ ਵੀਰ। ਧੰਨਵਾਦ ਸਾਰਿਆਂ ਦਾ, ਹੱਥ ਜੋੜ ਕੇ, ਬਾਹਰ ਵਾਲਿਆਂ ਦੇ, ਇੱਥੋਂ ਦਾ, ਫੌਜੀਆਂ ਦਾ, ਸਾਰਿਆਂ ਦਾ। ਅੱਜ ਹੀ ਸੰਦੀਪ ਵੀਰ ਸੱਤ ਮਹੀਆਂ ਨੇ ਆਪਣੇ ਕੋਲ।
ਕੈਮਰਾ ਕਮਾ, ਬੂਰੀ ਫੇਰ ਲੈ ਕੇ ਆਂਦੇ ਜੀ ਬਾਈ ਹੁਣ।
ਸੰਦੀਪ ਵੀਰ, ਅਗਲੀ ਵੀਡੀਓ 'ਚ ਬੂਰੀ ਪਾਵਾਂਗਾ।
ਹਾਂ।
2 ਲੱਖ ਤੋਂ ਪਲੱਸ ਦਵਾਂਗੇ।
ਅੱਛਾ।
ਥੋੜਾ ਜਿਹਾ ਸੌਦਾ ਹੋ ਗਿਆ ਆ।
ਹਾਂ।
25,000 ਰੁਪਿਆ ਕੱਟੀ ਦਾ ਦੇਣ ਡੇ, ਕਹਿੰਦੇ ਆਪਾਂ ਬਰੀਡ ਰੱਖਣੀ, ਮੈਂ ਕਿਹਾ ਕੱਟੀ ਖੜਨੀ ਤੇ ਮੱਝ ਲੈਣੀ ਆ।
ਅੱਛਾ।
ਅਗਲੀ ਵੀਡੀਓ ਦਵਾਂਗੇ, ਪਾ ਕੇ ਵੀਡੀਓ ਤੁਹਾਨੂੰ ਦਵਾਂਗਾ ਮੈਂ।
ਠੀਕ ਆ।
ਅਗਲੀ ਵੀਡੀਓ 'ਚ ਬੂਰੀ ਆਪਾਂ 2 ਲੱਖ ਤੋਂ ਪਲੱਸ ਦੇਣੀ ਆ, 17-18 ਕਿਲੋ ਵਾਲੀ ਝੋਟੀ ਆ।
ਹਾਂ, ਹਾਂ। ਚਲੋ।
ਗਾਂਹ ਦੀ ਗੱਲ ਜਿਹਨੂੰ ਕਹਿੰਦੇ ਆ।
ਇਹ ਹੁਣ ਤੁਸੀਂ ਉੱਪਰ ਕੋਠੀ ਪਾ ਰਹੇ ਆ?
ਆਹੋ, ਉੱਤੇ ਚੱਲਣ ਡਿਆ, ਮਿਸਤਰੀ ਲੱਗੇ। ਹਾਂ। ਹੋਰ ਸੁਣਾਓ, ਕਿਰਪਾ। ਕਰੀਏ ਸ਼ੁਰੂ?
ਹਾਂ, ਆ ਜਾਓ।
ਅੱਜ ਆਪਣੇ ਕੋਲ ਪੰਜ ਝੋਟੀਆਂ ਸੂਈਆਂ ਨੇ।
ਹਾਂਜੀ।
ਤੇ ਦੋ ਗੱਭਣਾਂ, ਬੂਰੀ ਵੀ ਗੱਭਣ ਆ। ਸੰਦੀਪ ਵੀਰ ਦੇ ਦਰਸ਼ਨ ਕਰਾ ਮੈਂ ਦੇ।
ਲਓ ਜੀ, ਕਰਾਓ।
ਵੇਖ, ਆ ਲਾ ਦੇ ਇੱਕ ਵਾਰ।
ਲਾ ਲਓ, ਲਾ ਲਓ।
ਇਧਰ ਵਿਖਾ ਦੇ, ਇਹਦੇ ਤੇ ਲੋੜ ਹੀ ਨਹੀਂ ਫੁਲਕਾਰੀ ਦੀ।
ਗੱਭਣ, ਗੱਭਣ?
ਹਾਂ, ਗੱਭਣ ਆ। ਇੱਕ ਅਜੇ 5-6 ਦਿਨ ਖੜਦੀ ਤੇ ਫੁਲਕਾਰੀ ਦੀ ਨਹੀਂ ਲੋੜ ਹੈਗੀ।
ਨਹੀਂ ਹੈਗੀ, ਨਹੀਂ ਹੈਗੀ ਬਾਜੀ, ਮੈਂ ਸਿਰਾ ਹੀ ਕਰਾਇਆ ਫਿਰ।
ਵੇਖ, ਪਾ ਦੇ ਮਾੜਾ ਜਿਹਾ ਹੁਣ।
ਪਾ ਲਓ ਜੀ।
ਸੰਦੀਪ ਵੀਰ, 13, 13.5 ਕਿਲੋ ਝੋਟੀ ਨੇ।
ਸ਼ੇਰਾ ਸਾਹਿਬ, ਤੁਸੀਂ ਤਾਂ ਬਸ ਛਾ ਗਏ ਹੁਣ ਤੁਸੀਂ।
ਹੈਂ, ਚਲ ਮਾਰ। 13, 13.5 ਕਿਲੋ ਸੰਦੀਪ ਵੀਰ ਪਲੂਣ ਨੇ ਦੁੱਧ ਚਵਾਇਆ ਹੈ।
ਹਾਂਜੀ, ਹਾਂ।
ਤੇ ਵਜਨ ਵਿਖਾ ਦੇ ਵੀ ਜਿੱਦਾਂ ਮੰਜਾ ਕਹਿੰਦੇ ਬੈੱਡ, ਬੰਦਾ ਨਹੀਂ ਡਿੱਗਦਾ ਉੱਤੇ।
ਮੈਂ ਨਾ ਬਸ ਮੰਜਾ ਮੰਜਾ ਪਿਆ, ਵੇਲੇ ਨੂੰ ਰੱਖ ਲੈ, ਵੇਲੇ ਨੂੰ ਮੰਜਾ ਹੈਨਾ?
ਅੱਧੀ ਬੋਤਲ ਪੀ ਕੇ ਮਹੀਂ ਦੇ ਉੱਤੇ ਬਹਿ ਜੇ, ਰੱਖ ਲਓ ਭਾਵੇਂ। ਰੱਖਣਾ ਤੇ ਰੱਖ ਲਾ।
ਨਹੀਂ, ਰਹਿਣ ਦੋ, ਚੱਲ
ਹਾਂ, ਮਹੀਂ ਵੇਖ ਲਾ ਤੂੰ ਸੰਦੀਪ ਵੀਰ, ਦੂਜਾ ਸੂਆ ਆ, ਜਵਾਨ ਦੀਆਂ ਦੰਦੀਆਂ ਬਰਾਬਰ ਨਹੀਂ ਕੀਤੀਆਂ ਅੱਜ ਝੋਟੀ ਨੇ।
ਤੇ ਬਾਈ ਯਾਰ, ਇੱਕ ਇਹ ਪੰਪ ਨਹੀਂ ਮਾਰਦਾ ਮੈਂ ਤੈਨੂੰ, ਇਹ ਮੈਂ ਸਹੀ ਕਹਿਣਾ ਤੁਹਾਨੂੰ, ਪੰਪ ਨਹੀਂ ਮਾਰਦਾ।
ਹਾਂ।
ਚਲੋ ਜਿੱਥੇ ਪੰਪ ਵੱਜਦਾ ਮਾਰਨਾ ਪੈਂਦਾ। ਪਰ ਜਿੰਨੀਆਂ ਮਹੀਆਂ ਲੈ ਕੇ ਆਂਦੀ, ਇਹ ਖਾਸ ਦੇ ਵੇਖੀਏ, ਲੇਵੇ ਤੁਸੀਂ ਇੰਨੇ ਇੰਨੇ ਚੌੜੇ ਲੈ ਕੇ ਹਨਾ?
ਇਹ ਸੰਦੀਪ ਵੀਰ ਥੱਬਾ ਲਾ ਜੂ ਮਹੀਂ। ਰਾਤੀ ਮਹੀਂ ਲਈ, ਰਾਤ ਚੋਂ ਦੀ ਮਹੀਂ ਦਾ ਫਰਕ ਪੈ ਗਿਆ।
ਹਾਂ, ਹਾਂ।
ਇੱਧਰ ਵੇਖ ਲਾ।
ਵਾਹ।
ਤੇਰੇ ਨਾਲ ਪਿਆਰ ਆ ਸਾਡਾ। ਸਪਲਾਈ ਸੰਦੀਪ ਵੀਰ, ਚੀਜ਼ ਜਿਹਨੇ ਵੇਖਣ ਵਾਲੇ ਨੇ ਨਾ, ਉਹਨੇ ਵੇਖ ਕੇ ਲੈਣੀ ਚੀਜ਼।
ਜਿਹੜੀ ਚੀਜ਼
ਵੇਖ ਮਹੀਂ ਦਾ ਕੋਈ ਅੰਤ ਥੋੜਾ ਹੈਗਾ ਸੰਦੀਪ ਵੀਰ, ਵੇਖ।
ਸਪਲਾਈ ਵੱਜਦੀ ਆ ਜੀ, ਐ ਨਹੀਂ ਫਿਰ ਚੀਜ਼ ਤੇ ਵੱਜਦੀ, ਹੁਣ ਲੇਵਾ ਖਾ ਲੈਂਦਾ।
ਚੀਜ਼ ਤੇ ਵੱਜਦੀ ਆ। ਹੁਣ ਬੰਨ੍ਹ ਕੇ ਵੱਡੇ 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 ਸਿੰਗਾਂ ਵਾਲੀਆਂ ਤੇ ਫਿਰ ਤੈਨੂੰ ਵੀ ਗਾਲਾਂ ਤੇ ਮੈਨੂੰ ਵੀ ਗਾਲਾਂ, ਸਪਲਾਈ ਏਦਾਂ ਕੱਢਾਂਗੇ। ਵੇਖ ਮਹੀਂ ਸੰਦੀਪ ਵੀਰ।
ਚੰਗੀ ਮੈਂਹ ਵਾ, ਚੰਗੀ।
ਸੰਦੀਪ ਵੀਰ, 15 ਪਲੱਸ ਦੁੱਧ ਦਊਗੀ।
15 ਪਲੱਸ।
ਅਜੇ ਕੋਈ ਥਣਾਂ 'ਚ ਡੋਕਾ ਨਹੀਂ ਪਾਇਆ, ਕੁਛ ਨਹੀਂ ਪਾਇਆ, ਬੰਨ੍ਹ ਹੋਏ ਮਹੀਂ। ਵੇਖ ਮਹੀਂ ਸੰਦੀਪ ਵੀਰ, ਜਿਹਨੂੰ 1.5 ਮੀਟਰ ਚੌੜੀ ਕਹਿੰਦੇ ਉਹ ਆ ਪਿੱਛੋਂ।
ਉਹ ਚੀਜ਼ ਆ ਹਨਾ।
ਹਾਂ, ਬਾਕੀ ਗਿੱਠ ਗਿੱਠ ਤੇ ਥਣ ਲੱਗਾ ਭਰਾ ਮੇਰਾ, ਆ ਮਾਰ ਕੈਮਰਾ ਕਿਤੇ ਵਿਖਾ।
ਇਹ ਨੇੜੇ ਲਿਆ ਦੇ।
ਇੱਧਰ ਮਾਰ, ਆ ਵੇਖ ਕਿਤੇ ਥਣਾਂ ਦੀ ਕੁਆਲਿਟੀ ਵੀ। ਕਿੱਥੇ ਕਿੱਥੇ ਥਣ ਲੱਗਾ ਮਹੀਂ ਨੇ। ਅਜੇ 5-6 ਦਿਨ ਖੜਨੇ, ਦਿਨੋਂ ਮਿੰਟੋ ਮਿੰਟੀ ਢੁੱਕ ਪਊ ਮਹੀਂ ਦੂੰ ਚੌਂ ਦਿਨਾਂ।
ਬੋਲੋ।
ਸੰਦੀਪ ਵੀਰ, ਵੇਖ ਵੱਜਦੀ ਥਾਪੀ ਕਿ ਨਹੀਂ, ਇੱਥੇ ਵੱਜਦੀ ਓ।
ਪੱਕਾ।
ਵੇਖ ਚੀਜ਼ ਕਿਤੇ।
ਵੱਜਦੀ ਥਾਪੀ ਬਈ।
ਹੈਂ ਸੰਦੀਪ ਵੀਰ, ਆਪਾਂ ਹੁਣ ਆਖਣਾ ਸਾਰਿਆਂ ਨੂੰ ਘਿਓ ਹੀ, ਲੋਕੀ ਕੀ ਆਖੀ ਜਾਣਾ, ਇੱਕ ਆਖੀ ਦੇਸੀ ਜਾ ਰਿਹਾ। ਸੰਦੀਪ ਵੀਰ, ਰੱਜ ਕੇ ਸੇਵਾ ਕੀਤੀ ਮਹੀਂ ਦੀ। ਵੀ ਕੁਝ ਸੇਵਾ ਕਰਾਂਗੇ ਤੇ ਪੈਸੇ ਵੱਟੇ ਜਾਣੇ।
ਬਿਲਕੁਲ।
ਹਨਾ, ਘਰ ਖਵਾਇਆ ਕਿੰਨੇ ਸੰਦੀਪ ਵੀਰ, ਕਿੰਨੇ ਦੀ ਮਹੀਂ ਦੇ ਦਈਏ?
ਤੁਸੀਂ ਦੱਸੋ ਭਾ ਨਹੀਂ।
ਨਹੀਂ, ਆਪਾਂ ਉੜਦੀਆਂ ਵਾਲਾ ਕੰਮ ਕਰਨਾ ਵੀ ਕੰਮ ਚੱਲੀ ਜਾਵੇ, ਪਰਸੋਂ ਚੌਥ ਨੂੰ ਫੇਰ ਵੀਡੀਓ ਬਣਾ ਲਾਂਗੇ। ਇਹਨੂੰ ਤੇ ਗੱਡ ਨਾਲ ਕੱਟਾ ਬੰਨ੍ਹਤਾ ਤੇ ਫੇਰ ਕੀ ਫਾਇਦਾ? ਡੇਢ ਦਾ ਹੱਕ ਰੱਖਦੀ ਕਿ ਨਹੀਂ?
ਨਹੀਂ ਰੱਖਦੀ।
ਕਰਾ ਦੇ ਛੋਟ ਜਿੰਨੀ ਕਰਾਉਣੀ ਆ।
ਚਲੋ, 10 ਛੱਡ ਦਿਓ।
ਹੈਂ? 10। ਦੋ ਹੋਰ ਛੱਡ ਦਾਂਗੇ।
ਚਲੋ।
1,38,000 ਦੀ ਸੰਦੀਪ ਵੀਰ, ਭਾਵੇਂ ਸਾਰੇ ਚੈਨਲ ਫੋਲ ਲੈਣ, ਏਡੀ ਮਹੀਂ ਵੇਖ ਲਾ ਕਿਤੇ।
ਨਹੀਂ, ਠੀਕ ਆ।
ਥੱਬਾ ਲਾ ਜੂ ਮਹੀਂ ਸੰਦੀਪ ਵੀਰ।
ਪਿੱਠ ਹੀ ਬੜੀ ਚੌੜੀ।
ਹਾਂ, ਵੇਖ ਮਹੀਂ ਕਿਤੇ।
ਪਲੀ ਆ ਪੂਰੀ ਕੇ।
ਹਾਂ।
ਆਹਾ ਜੀ ਫਿਰ।
ਸੰਦੀਪ ਵੀਰ, ਆ ਵੀ ਕੱਟੀ ਵੇਖ, ਵਿਖਾ, ਕੈਮਰਾ ਮਾਰ ਦੇ।
ਤਾਜੀ ਸੂਈ?
ਤਾਜੀ ਸੂਈ, ਤਾਜੀ ਸੰਦੀਪ ਵੀਰ, ਵੇਖ ਕਿਤੇ ਕੱਟੀ।
ਇਹਦਾ ਹੀ ਲੇਵਾ ਖਾ। ਇਹ ਜਿੰਨੀਆਂ ਮਈਆਂ ਨੇ ਨਾ, ਸਾਰੇ ਲੇਵੇ ਵਾਲੇ ਆ, ਲੇਵੇ ਵਾਲੇ ਮੁੱਲ ਆ।
ਇਹਦੇ ਸੰਦੀਪ ਵੀਰ ਨਾੜਾਂ ਨੂੜਾਂ ਨਾਲ ਦੋਵੇਂ ਬੰਨੇ ਲੇਵਾ ਭਰਿਆ ਪਿਆ, ਅਜੇ ਸਮੇਲਾ ਪਸਮਾ ਨਹੀਂ ਲਾਇਆ ਮਹੀਂ ਨੇ।
Z black.
Time ਲੱਗਾ 2-3 ਘੰਟੇ ਦਾ।
ਹਾਂ, ਹਾਂ, ਨਾੜਾਂ ਨੂੜਾਂ ਚੈੱਕ ਕਰਾਓ। ਕਿੰਨਾ ਦੁੱਧ ਆ ਜੀ ਹੁਣ?
ਹੈਂ?
ਦੁੱਧ ਕਿੰਨਾ
ਹੁਣ? ਸੰਦੀਪ ਵੀਰ 12 ਹੋ ਜੇ, 13 ਹੋ ਜੇ, ਕਿਉਂਕਿ ਕੱਲ ਪਰਸੋਂ ਮਾਲ ਵਿਕਿਆ, ਮਾਲ ਆਇਆ ਆ, ਪੈਂਡੇ 'ਚ ਆ, ਠੰਡ ਆ। ਆ ਤਾਜ਼ਾ ਬੱਚਾ ਵੇਖ ਲੈ, 6-7 ਦਿਨਾਂ ਦਾ ਕੱਟਾ ਆਇਆ ਜੇ। ਤੇ ਥਣ ਥੁਣ ਵਿਖਾ ਦੇ, ਇੱਕ ਨਾ ਲਾਹ ਕੇ ਵਿਖਾ ਦੇ ਵੀ ਕਿੱਡੀ ਚੌੜੀ ਆ ਮਗਰੋਂ ਝੋਟੀ।
ਮੈਂ ਨਾ ਸਿੰਗਲ ਹੱਡੀ।
ਸਿੰਗਲ ਹੱਡੀ ਵੇਖ, ਥਣ ਥੁਣ ਵੇਖ ਤੇ ਚਵਾਈ ਸੰਦੀਪ ਵੀਰ ਝੋਟੀ ਨੂੰ ਕਿਤੇ, ਗਾਂਹ ਦੀਆਂ ਗੱਲਾਂ ਵੇਖ, ਨਸਲ ਵੇਖ ਝੋਟੀ।
ਐਂਡ ਕਰਾਇਆ ਪਿਆ, ਐਂਡ।
ਹਾਂ, ਡੰਡਾ ਫੜ ਲਾ ਮਗਰ ਮਾੜਾ ਜਿਹਾ।
ਡੰਡਾ ਫੜਾ ਓਏ।
ਵੇਖ ਝੋਟੀ ਸੰਦੀਪ ਵੀਰ, ਫੁੱਲ ਵੱਡੀ ਆ।
ਡੰਡਾ ਫੜਾ ਬਾਈ ਨੂੰ। ਲੈ ਫੜਾਓ ਡੰਡਾ।
ਸੰਦੀਪ ਵੀਰ ਵੇਖ ਕੱਟੀ।
ਹਾਂਜੀ।
ਦੂਜਾ ਸੂਆ, ਥਣ ਵੇਖ, ਚੋਣ ਸੰਦੀਪ ਰੋਮ ਵਰਗੀ ਪੋਲੀ। ਸਿੰਗ ਤੇ ਮੁੰਦਰੀ ਲੱਗੀ ਵੇਖ।
ਨਹੀਂ, ਠੀਕ ਆ।
ਵੇਖ ਕੱਟੀ।
And piece, and.
And piece ਆ, ਬੰਦ।
ਬੋਲੋ ਜੀ ਫਿਰ।
ਸੰਦੀਪ ਸੇਮ ਹੀ ਦੇ ਦਈਏ।
1.38 ਦੀ?
ਨਹੀਂ, ਉਤਲਾ 8 ਛੱਡ ਦੇ।
1.30 ਦੀ।
1.30 ਦੀ ਝੋਟੀ ਦੇਣੀ ਆ। ਵੇਖ ਲਾ ਸੰਦੀਪ ਵੀਰ, ਵੇਖ ਝੋਟੀ। ਚਵਾਈ ਹੋਊ ਕਿਤੇ ਉਂਗਲ ਉਂਗਲ ਜਿੱਡੀ ਮੋਟੀ।
1.30 ਦੀ।
ਹਾਂ, 1.30 ਦੀ।
ਚਲੋ।
ਸੰਦੀਪ ਵੀਰ, ਆ ਵੀ ਝੋਟੀ ਵੇਖ। ਵੇਖ ਪੀਸ।
ਇਹ ਵੀ ਤਾਜੀ ਸੂਈ?
ਹਾਂ, 11, 12 ਕਿਲੋ ਦੁੱਧ ਹੋਊ ਸੰਦੀਪ ਵੀਰ, ਚਵਾ ਇੱਕ ਨੰਬਰ ਦਾ।
ਇਹ ਵੀ ਖੋਲੋ।
ਹਾਂ।
ਲਓ ਜੀ, ਤਾਜੀ ਸੂਈ ਬਿਲਕੁਲ, ਇਹ ਵੀ ਤੋਰੋ ਕਰਾਂ ਨਹੀਂ।
ਵੇਖ ਝੋਟੀ ਸੰਦੀਪ ਵੀਰ।
ਨਹੀਂ, ਠੀਕ ਆ ਫਿਰ।
ਕੱਟ ਕੱਟ ਕੇ। ਵੇਖ ਝੋਟੀ ਦੀ ਪਿੱਠ ਵੇਖ ਸੰਦੀਪ ਵੀਰ ਇਹਦੀ ਵੀ।
ਪਿੱਠ ਵਿਖਾਓ ਪਿੱਠ, ਚੰਗੀ ਕੁਆਲਿਟੀ ਦੀ। ਜ਼ਬਰਦਸਤ ਪੂਰੀ, ਹਨਾ ਜੀ?
ਜਿੰਨੀ ਵੀ ਹੈਗੀ ਕੱਟੀ ਚੰਗੀ ਸੰਦੀਪ ਵੀਰੇ, ਐ ਸਾਫ ਸੁਥਰੀ ਬੋਤਲ ਵਰਗੀ, ਗਾੜੀਓਂ ਵੇਖ ਮੂੰਹ ਤੇ ਪਿੱਛੋਂ ਵੇਖ ਕਿੱਡੀ ਚੌੜੀ ਆ।
ਬਸ, ਬਸ, ਬਸ। ਇਹਦਾ ਮੁੱਲ
ਭਾਜੀ? ਮੁੱਲ ਦੇਣ ਲੈਣ ਵਾਲੇ ਕਰਨੇ ਆ। ਅੱਗੇ ਵੀ ਪਿਛਲੀ ਵੀਡੀਓ 'ਚ ਵੀਰ ਹੋਣਾਂ ਮਿੰਟੋ ਮਿੰਟ ਕਿਸੇ ਨੇ ਬਹਿਸ ਬਸਾਈ ਨਹੀਂ ਕੀਤੀ। ਇੱਕ ਸੰਦੀਪ ਵੀਰ 1.10 ਦੀ ਦੇਣੀ ਆ।
1 ਲੱਖ ਦਾ 10,000 ਦੇਣੀ ਆ।
ਦੇਣੀ ਆ, ਹਾਂ।
ਚੱਲਣ ਦੋ। ਉਹ ਵੀ ਵਿਖਾਓ ਫੁੱਟ ਫੁੱਟ ਦੇ ਲੇਵੇ ਵਾਲੀ ਆ ਜੇ ਕਰੋ।
ਵੇਖ ਸੰਦੀਪ ਵੀਰ।
ਆਹ ਦਿਖਾਓ।
ਸੰਦੀਪ ਵੀਰ, ਇਹਦੇ ਥੱਲੇ ਵੀ 12 ਕਿਲੋ ਦੁੱਧ ਹੋਊਗਾ।
ਅੱਛਾ, 12 ਕਿਲੋ ਦੁੱਧ ਹੋਣਾ।
ਹਾਂ, ਤਾਜੀ ਸੂਈ ਹੈ ਵੀ ਅੱਠਾਂ ਦਾ। ਬਿਲਕੁਲ ਬੱਚੇ ਕਾਇਮ ਨੇ, ਬੱਚਾ ਮਰਨ ਵਾਲਾ ਬੱਚਾ ਨਹੀਂ ਕੋਈ ਹੈਗਾ, ਪਲੇ ਬੱਚੇ ਸਾਰੇ ਹੀ। ਵੇਖ ਸੰਦੀਪ ਵੀਰ, ਚਵਾਉਣ ਹੋਊ ਇੱਕ ਨੰਬਰ ਦੀ ਕਿਤੇ।
ਨਹੀਂ, ਠੀਕ ਹੈ ਬਾਈ ਜੀ ਫਿਰ।
ਹਾਂ।
ਸ਼ੇਰਾ ਜੀ, ਸਿਰਾ ਹੀ ਕਰਾਇਆ ਪੈਣਾ, ਸਿਰਾ ਹੀ। ਇਹ ਜਿਹੇ ਪੀਸ ਕੱਢ ਕੇ ਲਿਆ ਕਰੋ, ਭਾਅ ਵੀ ਬਿਲਕੁਲ ਜਾਇਜ਼ ਹੀ ਰੱਖਣਾ ਆਪਾਂ।
ਹਾਂ, ਜਾਇਜ਼ ਹੀ, ਜਾਇਜ਼ ਹੀ ਸੰਦੀਪ ਵੀਰ, ਜਿਹੜੀਆਂ ਉੱਡਦੀਆਂ ਹੀ ਜਾਣ।
ਉੱਡਦੀਆਂ ਹੀ ਜਾਣ।
ਆਹ, ਲਾ ਦੇ ਫੁਲਕਾਰੀ ਇੱਕ ਨਾ, ਫੁਲਕਾਰੀ ਭਰਾ, ਮੈਂ ਕਹਿੰਦਾ ਨਾ ਫੁਲਕਾਰੀਆਂ, ਸਰੀਰ ਤੇ ਦਿਖੇ ਮੱਝ ਦਾ ਚੰਗੀ ਤਰ੍ਹਾਂ ਇੱਕ।
ਬਸ, ਬਸ, ਬਸ।
ਇਹਦੇ ਉੱਤੇ ਸ਼ਾਰਟ, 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 ਸ਼ਾਰਟ ਲਾਉਣ ਲਈ ਬਣਾਈਆਂ। ਵੇਖ ਸੰਦੀਪ ਵੀਰ ਕੱਟੀ।
ਇਹਦਾ ਮੁੱਲ?
ਸੰਦੀਪ ਵੀਰ, 1.15 ਦੀ ਦਵਾਂਗੇ।
1.15 ਦੇਣੀ ਆ।
ਹਾਂ, ਦੇਣੀ, ਵੇਖ ਕੱਟੀ ਕਿਤੇ।
ਠੀਕ ਆ।
ਹਾਂ।
ਚੱਲਣ ਦੋ। ਆ ਜਾਓ ਵੀ ਹੁਣ ਇੱਧਰ ਬੂਰੀ ਦੇ ਪਾਸੇ। ਇਹ ਗੱਭਣ ਆ ਜੀ?
ਹਾਂ, ਗੱਭਣ ਸੰਦੀਪ ਵੀਰ।
ਬਿਲਕੁਲ ਡਿੱਟੋ ਕਾਪੀ ਲੱਗ ਰਿਹਾ, ਅੱਗੇ ਵੀ ਇੱਕ ਬੂਰੀ ਸੀ ਨਾ ਇਹੋ ਜਿਹੀ, 2 ਕੁ 3 ਮਹੀਨੇ ਹੋ ਗਈ।
ਹਾਂ, ਬਿਲਕੁਲ ਉਹ ਚੀਜ਼ ਸੰਦੀਪ ਵੀਰ, ਉਹਨਾਂ ਦੇ ਮਤਲਬ ਪਰਿਵਾਰ ਚੋਂ ਲਈ।
ਅੱਛਾ, ਉਹਨਾਂ ਪਰਿਵਾਰ ਤੋਂ ਹੀ ਆ।
ਮਜੀਠੇ ਲਾਗੋਂ ਲਈ ਆ। ਅੱਖਾਂ ਉੱਖਾਂ ਵਿਖਾ ਦੇ ਮਹੀਂ ਦੀਆਂ। ਚੱਡੇ 'ਚ ਦੋਵੇਂ ਬੰਨੇ ਡੱਬ ਆ, ਵੇਖ ਕਿਤੇ। ਨਸਲ ਇੰਨੀ ਆ ਸੰਦੀਪ ਵੀਰ, 4-5 ਦਿਨ ਲੈ ਜਾਊ ਝੋਟੀ ਅਜੇ।
ਹਾਂ, ਹਾਂ।
ਹਾਂ, ਉਧਰ ਵੇਖ ਕਿਤੇ।
ਪਰ ਨਸਲ ਬਹੁਤ ਆ ਬੂਰੀ ਦੀ।
ਹਾਂ, ਵੇਖ।
ਇਹ ਬੂਰੀ ਆ। ਚਲੋ। ਵਾਹ ਜੀ। ਬਾਈ ਜੀ, ਕਿੰਨਾ ਦੁੱਧ ਕਰੂਗੀ ਜੀ ਇਹ?
ਸੰਦੀਪ ਵੀਰ, ਦੁੱਧ 13 ਕਿਲੋ ਦਵੀਂ ਚਵਾ ਜਾਊਗੀ।
ਅੱਛਾ।
ਹਾਂ, ਦੂਜਾ ਸੂਆ ਆ, 10 ਤੋਂ ਪਲੱਸ ਪਹਿਲੇ ਸੂਏ ਦਿੱਤਾ ਆ। 13 ਕਿਲੋ ਦੁੱਧ ਬੜਾ ਹੁੰਦਾ।
ਬੜਾ, ਬੜਾ, ਬੜਾ।
ਹੁਣ ਵੀਡੀਓ ਕਰਕੇ ਦੁੱਧ ਜ਼ਿਆਦਾ, ਸਾਰਿਆਂ ਨੂੰ ਦੁੱਧ ਦੀ ਕਦਰ ਘਟ ਗਈ ਹੈ ਨਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਦੁੱਧ 10 ਕਿਲੋ ਵੀ ਬੜਾ ਹੁੰਦਾ ਸੰਦੀਪ ਵੀਰ।
ਹੁੰਦਾ, ਬੜਾ ਹੁੰਦਾ।
ਹਾਂ।
ਇਹਦਾ ਮੁੱਲ ਫਿਰ?
ਸੰਦੀਪ ਵੀਰ, ਇਹ ਨਸਲ ਨੁਸਲ ਦੋਵੇਂ ਬੰਨੇ ਵਿਖਾ ਦੇ, ਚੱਡੇ 'ਚ ਦੱਬ, ਪਿਓਰ ਨੀਲੀ ਬੂਰੀ ਆ। ਸੰਦੀਪ ਵੀਰ, ਇਹ ਵੀ 1.10 ਦੀ ਦੇਣੀ।
1 ਲੱਖ 10।
ਹਾਂ, 10, ਜਾਇਜ਼ ਹੈ ਕਿ ਨਹੀਂ?
ਜਾਇਜ਼ ਜੀ, ਜਾਇਜ਼ ਜੀ।
ਹਾਂ। ਸੰਦੀਪ ਵੀਰ, ਆਹ ਮਹੀਂ ਗੱਭਣ ਆ, ਵਿਖਾ ਵੀ, ਥੱਲੇ ਕੈਮਰਾ ਮਾਰੀਂ ਸੰਦੀਪ ਵੀਰ, ਬਹੁਤ ਚੰਗੇ ਰਿਕਾਰਡ ਵਾਲੀ ਮਹੀਂ ਆ ਇਹ ਵਾਲੀ ਮਹੀਂ।
ਜੈਡ ਬਲੈਕ ਹੈ ਨਾ?
ਜੈਡ ਬਲੈਕ ਮਹੀਂ ਆ ਤੇ ਮਹੀਂ ਦੇ ਥੱਬਾ ਲਾ ਜੂ ਇਹਦੇ, 7-8 ਦਿਨ ਰਹਿੰਦੇ, ਮੇਰਾ ਪੁੜਾ ਪੜਾ ਨਹੀਂ ਮਹੀਂ ਨੇ ਤੋੜਿਆ।
ਬਹੁਤ ਟੌਪ ਦੀ ਮਹਿੰ ਆ।
ਹਾਂ ਸੰਦੀਪ ਵੀਰ, ਥੋੜੀ ਜਿਹੀ ਮਹੀਂ ਰੁੱਖੀ ਰਹੀ ਆ, ਪਰ ਮਹੀਂ ਪਿਛਲੀ ਵਾਰਾਂ ਬੰਦਿਆਂ ਬੜੇ ਰੁਪਈਏ ਖਰਚ ਕੇ ਲਿਆਂਦੀ ਸੀ, ਮਾਲ ਦੇ ਦਿੱਤਾ ਨਾ, ਮੁੰਡਾ ਬਾਹਰ ਚਲ ਗਿਆ ਉਹਨਾਂ ਦਾ।
ਹਾਂ।
ਬਹੁਤ ਜ਼ਿਆਦਾ ਨਸਲ ਵਾਲੀ ਮਹੀਂ ਆ। ਆ ਵੇ, ਇਹ ਸੰਦੀਪ ਵੀਰ 15-16 ਕਿਲੋ ਮਹੀਂ ਦੁੱਧ ਦਿੰਦੀ ਆ।
ਅੱਛਾ।
ਹਾਂ, ਇੰਨੀ ਥਣ ਦੀ ਕੁਆਲਿਟੀ ਵੇਖ, ਗਿੱਠ ਗਿੱਠ ਤੇ ਥਣ ਲੱਗਾ।
ਨਹੀਂ, ਠੀਕ ਹੈ ਫਿਰ।
ਹਾਂ।
ਬੜਾ ਸੋਹਣਾ ਥਣ ਲੱਗਾ, ਬਿਲਕੁਲ ਜੈਡ ਬਲੈਕ ਝੋਟੀ ਆ।
ਹਾਂ, ਜੈਡ ਬਲੈਕ। ਇਹ ਸੰਦੀਪ ਨੂੰ ਮੈਂ ਆਪਣੇ ਨਾਲ ਹੀ ਲਈ ਪਿੰਡ ਦੇ ਲਾਗੋਂ ਹੀ। ਉਹਨੇ ਜਲੰਧਰ ਸਾਈਡ ਤੋਂ ਪਿਛਲੀ ਵਾਰ, ਉਹ ਵੀ ਬੰਦੇ ਵੀਡੀਓ ਤੇ ਕੰਮ ਕਰਦੇ, ਉਹਨਾਂ ਕੋਲ ਪਲੂਣ ਝੋਟੀ ਆਈ ਹੈ। ਪਹਿਲਣ ਨੇ 13-14 ਕਿਲੋ ਦੁੱਧ ਦਿੱਤਾ ਉਹਨੇ।
ਅੱਛਾ, ਪਹਿਲਣ ਨੇ?
ਹਾਂ, ਪਹਿਲਣ ਨੇ, ਐਤਕੀਂ ਦੂਜਾ ਸੂਆ ਸੂਣੀ ਆ।
ਖੜਾਓ ਮਾੜਾ ਜਿਹਾ ਇੱਥੇ।
ਬਹੁਤ ਨਸਲ ਵਾਲੀ ਸੰਦੀਪ, ਥੱਬਾ ਲਾ ਜੂਗੀ ਮਹੀਂ ਦੀ, ਚਿੱਪਣ ਆ ਕਿਤੇ ਉਂਗਲ ਉਂਗਲ ਜਿੱਡੀ ਮੋਟੀ।
ਚਲੋ, ਮੁੱਲ ਇਹਦਾ?
ਸੰਦੀਪ, ਮਹੀਂ ਸਵਾ ਕੇ ਦੇ, ਮੈਨੂੰ ਪਤਾ ਨਾ ਕੁਆਲਿਟੀ ਦਾ, ਮੈਂ ਆਪਣਾ ਦੋਧੀ ਉਹਨਾਂ ਕੋਲ ਦੁੱਧ ਲਿਆਉਂਦਾ ਸੀ ਜਿਨ੍ਹਾਂ ਕੋਲ ਮਹੀਂ ਲਈ ਇਹ ਵਾਲੀ। ਦੁੱਧ 13-14 ਕਿਲੋ ਪਲੂਣ ਝੋਟੀ ਨੇ ਦਿੱਤਾ ਆ। ਸੰਦੀਪ ਵੀਰ, ਅੱਜ ਮਹੀਂ ਹਾਂ ਨਾ ਦੇਣੀ ਨਾ ਜਿਹੜੀ ਹੁਣ, 1.20 ਦੀ ਮਹੀਂ ਦੇਣੀ ਆ।
1 ਲੱਖ 20 ਦੇਣੀ ਆ।
ਇਹ ਅੱਧੀ 20 ਦੀ ਦੇਣੀ, ਜਿਹਨੂੰ ਮਹਿੰਗੀ ਲੱਗੇ ਉਹ ਰਹਿਣ ਦੇ, ਸਵਾ ਕੇ ਦੇ ਦਾਂਗੇ ਆਪਾਂ। ਹਾਂ। ਸੰਦੀਪ ਵੀਰ, ਪਹਿਲਾ ਸੂਆ।
ਅੱਛਾ।
ਵੇਖ ਵੱਡੀ ਝੋਟੀ ਓ, ਦੁੱਧ ਹੋਊ 10 ਕਿਲੋ, ਠੰਡੀ ਵੇਖ ਲਾ ਕਿਤੇ।
ਠੀਕ ਆ।
ਮਗਰ ਕੱਟੀ ਜੋ, 10 ਕਿਲੋ ਦੁੱਧ ਹੋਊਗਾ।
ਲਓ ਜੀ, 10 ਕਿਲੋ ਦੁੱਧ, ਮਗਰ ਕੱਟੀ ਜੀ, ਇਹ ਵੀ ਕਰੋ ਚੈੱਕ।
ਵੱਡੀ ਝੋਟੀ, ਫੁੱਲ ਸਾਈਜ਼, ਮੂੰਹੋਂ ਚਾਰ ਦੰਦ। ਫੁੱਲ ਕੱਦ ਕਾਠ ਆ ਸੰਦੀਪ ਵੀਰ।
ਕਿੰਨਾ ਦੁੱਧ ਕਰੂਗੀ ਜੀ ਇਹ?
ਨਹੀਂ ਸੰਦੀਪ ਵੀਰ, ਕਰ ਗਈ ਜਿੰਨਾ ਕਰਨਾ, 10 ਕਿਲੋ ਦੁੱਧ ਆ, 10 ਕਿਲੋ ਦੁੱਧ ਬਹੁਤ ਆ ਪਲੂਣ ਨੂੰ, ਚਾਰ ਦੰਦ ਆ। ਐਵੇਂ ਆਖੀ ਜਾਵਾਂ, ਇਹਨੇ ਵੀ 13-14 ਕਿਲੋ, 10 ਕਿਲੋ ਦੇਈ ਜਾਊਗੀ ਰਮਾਨ ਨਾਲ।
ਬਸ ਠੀਕ ਆ।
ਹਾਂ, ਯੈਸ ਨੋ ਸੰਦੀਪ ਵੀਰ, 95,000 ਦੀ।
ਚਲੋ, 95,000 ਦੀ।
ਹਾਂ, ਚੋਣ ਚਾਣ ਇੱਕ ਨੰਬਰ ਦੀ, ਠੰਡੀ ਆ। ਫੇਰ ਮੇਰਾ ਵੀਰ ਨਾ ਕੈਮਰਾ ਮਾਰ ਦੇ ਸਾਰੀਆਂ ਮਹੀਆਂ ਨੂੰ, ਇੱਧਰ ਵਿਖਾ ਕੇ ਦੇ ਮਹੀਂ।
ਚਲੋ, ਬਾਕੀ ਮੇਰਾ ਵੀਰ ਇੱਥੇ ਆਓ, ਚੁਆਈ ਕਰੋ, ਚੈੱਕ ਕਰੋ।
ਚੁਆਈ ਕਰੋ, ਚੈੱਕ ਕਰੋ, ਤਸੱਲੀ ਕਰਕੇ ਫੇਰ ਕਰੋ, ਪੱਕਾ ਕੰਮ ਹੈ, ਇੱਥੇ ਕੋਈ ਫਰਾਡ ਵਾਲਾ ਕੰਮ ਨਹੀਂ ਹੈਗਾ। ਐਡਰੈਸ ਸੰਦੀਪ ਵੀਰ ਨੇ ਦੱਸਤਾ ਫੇਰ ਵੀ, ਨਾਮ ਮੇਰਾ ਸ਼ੇਰਾ ਸੰਧੂ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ, ਏਰੀਆ ਫਤਿਹਗੜ੍ਹ ਚੂੜੀਆਂ। ਆਓ, ਤਸੱਲੀ ਕਰਕੇ ਤੇ ਫੇਰ ਮੇਰਾ ਵੀਰ ਕਰੋ। ਧੰਨਵਾਦ ਜੀ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ।